ਫਿਰੋਜ਼ਪੁਰ ਦੇ ਵਿੱਚ ਪੀਜੀਆਈ ਸੈਂਟਰ ਦਾ ਕੱਲ੍ਹ ਜਿਹੜਾ ਨੀਂਹ ਪੱਥਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ੍ਹ ਜਿਹੜਾ ਵੀਡੀਓਗ੍ਰਾਫੀ ਲਈ ਨਾਲ ਉਹਦਾ ਕਰਨਗੇ। ਉਹਦੀਆਂ ਜਿਹੜੀਆਂ ਤਿਆਰੀਆਂ ਲਗਾਤਾਰ ਕੀਤੀਆਂ ਜਾ ਰਹੀਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਪਿਛਲੇ ਬੋਰਡ ਦੇ ਉੱਤੇ ਦਿਖਾਇਆ ਜਾਵੇ, ਜਿਹੜੇ ਪਿਛਲੇ 100 ਬੈੱਡ ਦਾ ਜਿਹੜਾ ਇਹ ਪੱਥਰ ਜਿਹੜਾ ਪੀਜੀਆਈ ਸੈਂਟਰ ਦਾ ਬਣਾਇਆ ਜਾਏਗਾ। 100 ਬੈੱਡ ਦਾ ਜਿਹੜਾ 249 ਕਰੋੜ ਰੁਪਈਏ ਦਾ ਜਿਹੜਾ ਇਹਦਾ ਪ੍ਰੋਜੈਕਟ ਹੈ ਤੇ 31 2003 26 ਦੇ ਵਿੱਚ ਇਹਦੀ ਪੂਰੀ ਜਿਹੜਾ ਤਿਆਰੀ ਜਿਹੜੀ ਕੀਤੀ ਜਾਏਗੀ। ਉਹਦਾ ਤਿਆਰੀ ਦਾ ਅਗਾਂਹ ਤੁਹਾਨੂੰ ਤਿਆਰੀਆਂ ਵੀ ਵਿਖਾ ਰਹੇ ਹਾਂ, ਕਿਵੇਂ ਤਿਆਰੀਆਂ ਜਿਹੜੀਆਂ ਨੀਂਹ ਪੱਥਰ ਤੋਂ ਬਾਅਦ ਜਿਹੜੀਆਂ ਹੁਣ ਤਿਆਰੀਆਂ ਕੱਲ੍ਹ ਵਾਸਤੇ ਕੀਤੀਆਂ ਜਾ ਰਹੀਆਂ। ਤੁਹਾਨੂੰ ਅੱਗੇ ਵੀ ਵਿਖਾਵਾਂਗੇ ਕਿੰਨੀਆਂ ਕੁ ਤਿਆਰੀਆਂ ਜਿਹੜੀਆਂ ਕੀਤੀਆਂ ਜਾਣੀਆਂ। ਜਿਹੜੇ ਕੱਲ੍ਹ ਵੀਡੀਓਗ੍ਰਾਫੀ ਦੇ ਰਾਹੀਂ ਜਿਹੜਾ ਨਰਿੰਦਰ ਮੋਦੀ ਜੀ ਦਾ ਜਿਹੜਾ ਕੱਲ੍ਹ ਇਹਦਾ ਨੀਂਹ ਪੱਥਰ ਜਿਹੜਾ ਰੱਖਿਆ ਜਾਏਗਾ। ਪੀਜੀਆਈ ਦੀ ਜਿਹੜੀਆਂ ਤਿਆਰੀਆਂ ਨੂੰ ਲੈ ਕੇ ਤੁਹਾਨੂੰ ਕੈਮਰਾਮੈਨ ਨੂੰ ਕਹਾਂਗਾ ਆਪਣੀਆਂ ਤਿਆਰੀਆਂ ਜਿਹੜੀਆਂ ਹੋ ਰਹੀਆਂ ਨੇ, ਜਿਹੜੀਆਂ ਪੀਜੀਆਈ ਦੀਆਂ ਤਿਆਰੀਆਂ ਕਰ ਰਹੇ ਨੇ, ਉਹ ਤੁਹਾਨੂੰ ਤਿਆਰੀਆਂ ਦਿਖਾ ਰਹੇ ਹਾਂ ਕਿ ਵੀ ਤਿਆਰੀਆਂ ਕਿਵੇਂ ਕੀਤੀਆਂ ਜਾ ਰਹੀਆਂ ਨੇ। ਅੱਜ ਲਗਾਤਾਰ ਜਿਹੜਾ ਕੱਲ੍ਹ ਪਰਸੋਂ ਦੇ ਲੱਗੇ ਨੇ ਤਿਆਰੀਆਂ ਨੂੰ ਲੈ ਕੇ, ਅੱਜ ਵੀ ਜਿਹੜੀ ਤਿਆਰੀ ਪੂਰੀ ਤਰ੍ਹਾਂ ਜਿਹੜੀ ਕੀਤੀ ਜਾ ਰਹੀ ਹੈ। ਹੁਣ ਤੁਹਾਨੂੰ ਅੰਦਰ ਦੇ ਵੀ ਕੈਮਰਾਮੈਨ ਨੂੰ ਵਿਖਾਵਾਂ, ਜਿਹੜੇ ਵੀਡੀਓ ਕਾਨਫਰੰਸ ਰਾਹੀਂ ਨਰਿੰਦਰ ਮੋਦੀ ਜੀ ਕੱਲ੍ਹ ਤੁਹਾਨੂੰ ਦਿਖਾਣਗੇ, ਉਹਦੇ ਵਿੱਚ ਲਾਈਵ ਵਿਖਾਣਗੇ, ਜਿਹੜੀਆਂ ਅੰਦਰ ਵੱਡੀ ਸਕਰੀਨ ਦੇ ਉੱਤੇ ਲਾਈਵ ਚੱਲੇਗਾ ਔਰ 500 ਦੇ ਕਰੀਬ ਲੋਕ ਜਿਹੜੇ ਇੱਥੇ ਵੱਡੇ ਲੀਡਰ ਵੀ ਜਿਹੜੇ ਇੱਥੇ ਪਹੁੰਚਣਗੇ, ਉਹਨਾਂ ਨੇ ਵੀ ਇੱਥੇ ਆਉਣਾ। ਇੱਥੇ ਪੂਰੀ ਤਿਆਰੀ ਹੋ ਰਹੀਆਂ ਹੈ, ਸਾਊਂਡ ਸਿਸਟਮ ਵਧੀਆ ਤਰੀਕੇ ਨਾਲ ਜਿਹੜਾ ਤੰਬੂ ਵਗੈਰਾ ਜੋ ਵੀ ਆ, ਸਾਰੀਆਂ ਵਧੀਆ ਤਿਆਰੀਆਂ ਕੀਤੀਆਂ ਜਾ ਰਹੀਆਂ। ਲੋਕ ਵੀ ਇੱਥੇ ਆ ਜਾ ਰਹੇ ਨੇ, ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਹੜੇ ਕਿਹੜੇ ਲੀਡਰ ਇੱਥੇ ਵੱਡੇ ਆਉਣਗੇ, ਬੀਜੇਪੀ ਦੇ ਅਧਿਕਾਰੀ ਵੀ ਪਹੁੰਚਣਗੇ ਸਾਰੇ, ਹੋਰ ਵੀ ਲੋਕ ਜਿਹੜੇ ਇੱਥੇ ਪੂਰੀ ਤਿਆਰੀ ਤਰ੍ਹਾਂ ਹੋ ਰਹੀ ਹੈ। ਕੱਲ੍ਹ ਦੀ ਜਿਹੜੀ 25 ਤਰੀਕ ਨੂੰ ਜਿਹੜਾ ਨਰਿੰਦਰ ਮੋਦੀ ਵੀਡੀਓ ਕਾਨਫਰੰਸ ਰਾਹੀਂ ਵਿਖਾਣਗੇ, ਉੱਥੇ ਲਾਈਵ ਜਿਹੜਾ ਤੁਹਾਨੂੰ ਤਸਵੀਰਾਂ ਦੇ ਵਿੱਚ ਅੰਦਰ ਤੁਹਾਨੂੰ ਵੀਡੀਓ ਜਿਹੜੀ LCD ਵੱਡੀ ਲਗਾਈ, ਉਹਦੇ ਤੇ 500 ਬੰਦੇ ਦਾ ਜਿਹੜਾ ਅਰੇਂਜਮੈਂਟ ਕੀਤਾ। ਬੀਜੇਪੀ ਦੇ ਵੱਡੇ ਲੀਡਰ ਵੀ ਇੱਥੇ ਪਹੁੰਚਣਗੇ, ਰਾਣਾ ਗੁਰਮੀਤ ਸਿੰਘ ਸੋਢੀ ਵੀ ਪਹੁੰਚਣਗੇ ਤੇ ਨਾਲ ਹੋਰ ਵੀ ਜਿਹੜੇ ਲੋਕ ਜਿਹੜੇ ਇੱਥੇ ਆਉਣਗੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਅਸੀਂ। ਜੀ ਅਸੀਂ ਨਾਲ ਬੈਠੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਲੈ ਵੀ ਕਿਹੋ ਜਿਹੀਆਂ ਤਿਆਰੀਆਂ ਹੋ ਰਹੀਆਂ। ਹਾਂਜੀ ਭਾਜੀ, ਕਿਵੇਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਜੀ?
ਬਹੁਤ ਵਧੀਆ ਹੋ ਰਹੀਆਂ ਜੀ।
ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਠੀਕ ਲੱਗ ਰਿਹਾ ਸਰ।
ਕੱਲ੍ਹ ਨਰਿੰਦਰ ਮੋਦੀ ਜੀ ਨੇ ਇੱਥੇ ਉਦਘਾਟਨ ਇਹਦਾ ਕਰਨਾ ਹੈ ਪੀਜੀਆਈ ਦਾ, ਕਿਵੇਂ ਦਾ ਲੱਗ ਰਿਹਾ, ਤਿਆਰੀਆਂ ਕਿਵੇਂ ਦੀਆਂ ਜੀ?
ਠੀਕ ਹੈ ਜੀ, ਸਾਡਾ ਸਾਰਾ ਸਟਾਫ ਆਇਆ ਹੋਇਆ, ਕਰ ਰਿਹਾ ਹੈ ਤਿਆਰੀ।
ਕਿਵੇਂ ਦੀਆਂ ਤਿਆਰੀਆਂ ਹੋ ਰਹੀਆਂ ਜਿਹੜੀਆਂ ਪੀਜੀਆਈ ਸੈਂਟਰ ਦੀਆਂ?
ਪੀਜੀਆਈ ਦਾ ਤਿਆਰੀ ਜਿਹੜੀ ਜਿੱਥੇ ਤੱਕ ਹੈਗੀ ਹੈ ਜੀ, ਬੜੀ ਵਧੀਆ ਗੱਲ ਹੈ ਕਿ ਬੜੇ ਲੰਮੇ ਸਮੇਂ ਤੋਂ ਬਾਅਦ ਜਿਹੜਾ ਹੈਗਾ ਇਹਦਾ ਅੱਜ ਕੱਲ੍ਹ ਜਿਹੜਾ ਹੈਗਾ ਪ੍ਰੋਗਰਾਮ ਬਣਨ ਜਾ ਰਿਹਾ। ਪ੍ਰਧਾਨ ਮੰਤਰੀ ਜੀ ਉੱਥੋਂ ਗੁਜਰਾਤ ਤੋਂ ਗੁਜਰਾਤ ਦੇ ਰਾਜਕੋਟ ਤੋਂ ਉਹਨਾਂ ਨੇ ਜਿਹੜਾ ਹੈਗਾ ਇਹਦਾ ਸ਼ਿਲਾਨਿਆਸ ਕਰਨਾ ਹੈਗਾ ਵੀਡੀਓ ਕਾਨਫਰੰਸ ਤੋਂ, ਤੇ ਇਹ ਉਹਦੀਆਂ ਤਿਆਰੀਆਂ ਕੀਤੀਆਂ ਗਈਆਂ। ਇਹ ਵਾਟਰਪਰੂਫ ਜਿਹੜਾ ਹੈਗਾ ਇਹ ਲਗਾਇਆ ਗਿਆ ਟੈਂਟ ਇੱਥੇ, ਕਿਉਂਕਿ ਜਦੋਂ 2022 ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਆਉਣਾ ਸੀਗਾ ਤੇ ਉਦੋਂ ਬਹੁਤ ਜ਼ਿਆਦਾ ਬਾਰਿਸ਼ ਹੋਈ ਸੀ, ਤੇ ਇਸ ਕਰਕੇ ਜਿਹੜਾ ਹੈਗਾ ਕਿ ਪਹਿਲਾਂ ਹੀ ਜਿਹੜਾ ਸਾਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ ਕਿ ਵੀ ਜੇ ਕੱਲ੍ਹ ਨੂੰ ਮੌਸਮ ਖਰਾਬ ਹੁੰਦਾ ਹੈ, ਬਾਰਿਸ਼ ਹੁੰਦੀ ਹੈ, ਕੋਈ ਮੀਂਹ ਹਨੇਰੀ ਆਉਂਦੀ ਹੈ, ਤੇ ਉਹਦੇ ਤੋਂ ਬਚਾਅ ਰਵੇ। ਤੇ ਇਹਦੇ ਵਿੱਚ ਜਿਹੜਾ ਹੈਗਾ ਮੈਂ ਸਮਝਦਾ ਕਿ ਵੀ ਇਹ ਫਿਰੋਜ਼ਪੁਰ ਵਾਸਤੇ ਹੀ ਨਹੀਂ, ਜਿਹੜਾ ਫਿਰੋਜ਼ਪੁਰ ਦੇ ਨਾਲ ਲੱਗਦੇ ਜਿਹੜੇ ਹੈਗੇ ਸਾਰੇ ਜ਼ਿਲ੍ਹਿਆਂ ਵਾਸਤੇ ਬਹੁਤ ਵਧੀਆ ਗੱਲ ਹੈ, ਕਿਉਂਕਿ ਇਹ ਜਿਹੜਾ ਪੰਜਾਬ ਦੇ ਜਿਹੜੇ ਸਾਬਕਾ ਭਾਜਪਾ ਪ੍ਰਧਾਨ ਸੀਗੇ ਸਵਰਗੀ ਕਮਲ ਸ਼ਰਮਾ ਜੀ ਦਾ ਇਹ ਬੜਾ ਵੱਡਾ ਡ੍ਰੀਮ ਸੀਗਾ, ਸੁਪਨਾ ਸੀਗਾ ਕਿ ਇੱਥੇ ਪੀਜੀਆਈ ਬਣੇ, ਤੇ ਉਹਨਾਂ ਦਾ ਜਿਹੜਾ ਸੁਪਨਾ ਇਹ ਜਿਹੜਾ ਉਹਨਾਂ ਦੀ ਡੈਥ ਤੋਂ ਬਾਅਦ ਇਹ ਅਧੂਰਾ ਰਹਿ ਗਿਆ ਸੀਗਾ।
ਸ਼ਰਮਾ ਜੀ, ਮੈਂ ਇਹ ਕਹਿਣਾ ਚਾਹੁੰਦਾ ਸੀ, 100 ਬੈੱਡ ਦਾ ਜਿਹੜਾ ਇਹ ਪੀਜੀਆਈ ਜਿਹੜਾ ਸੈਂਟਰ ਬਣ ਰਿਹਾ, ਲੋਕਾਂ ਵਾਸਤੇ ਬੜਾ ਵਧੀਆ, ਜਿਹੜਾ ਫਿਰੋਜ਼ਪੁਰ ਵਾਸਤੇ ਵੀ, ਹੋਰ ਲੋਕ ਅਲੱਗ-ਅਲੱਗ ਜ਼ਿਲ੍ਹਿਆਂ ਵਾਸਤੇ ਵੀ, ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
ਮੈਂ ਕਹਿਣਾ ਚਾਹੁੰਦਾ ਜੀ, ਇਹ ਸਾਡੇ ਫਿਰੋਜ਼ਪੁਰ ਵਾਸਤੇ ਬਹੁਤ ਹੀ ਵਧੀਆ ਗੱਲ ਹੈ ਜਿਹੜੀ ਸੈਂਟਰ ਵੱਲੋਂ ਦਿੱਤੀ ਗਈ ਹੈ, ਲੇਕਿਨ ਕੁਝ ਪਤਾ ਲੱਗ ਰਿਹਾ ਵੀ ਕੁਝ ਜਥੇਬੰਦੀਆਂ ਇਹਦਾ ਵਿਰੋਧ ਕਰਨ ਜਾ ਰਹੀਆਂ ਨੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੀ ਇਹ ਸਾਂਝਾ ਕੰਮ ਹੈਗਾ ਸਾਰਿਆਂ ਦਾ। ਇਹ 10 ਸਾਲ ਬਾਅਦ ਇਹ ਸੁਪਨਾ ਪੂਰਾ ਹੋ ਰਿਹਾ ਫਿਰੋਜ਼ਪੁਰ ਲੋਕਾਂ ਦਾ, ਤੇ ਇਹਨੂੰ ਦੇ ਵਿੱਚ ਕੋਈ ਖਲਲ ਨਾ ਪਾਈ ਜਾਏ ਤੇ ਇਹਨੂੰ ਜਿਹੜਾ ਹੈ ਸ਼ਾਂਤੀਪੂਰਵਕ ਢੰਗ ਨਾਲ ਇਹਨੂੰ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਚੱਲਣਾ ਚਾਹੀਦਾ ਹੈ। ਮੈਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗਾ ਕਿ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਪੂਰਾ ਸਹਿਯੋਗ ਚਾਹੀਦਾ ਵੀ ਇੱਥੇ ਕੋਈ ਗੜਬੜੀ ਨਾ ਹੋਵੇ, ਕੋਈ ਸ਼ਰਾਰਤੀ ਤੱਤਵ, ਜਿਵੇਂ ਪਹਿਲਾਂ ਪ੍ਰਧਾਨ ਮੰਤਰੀ ਜੀ ਫਿਰੋਜ਼ਪੁਰ ਆਏ ਸੀਗੇ ਉੱਦਾਂ ਹੋਈ ਸੀ, ਤੇ ਉਹ ਦੁਬਾਰਾ ਰਿਪੀਟ ਨਾ ਹੋਵੇ, ਕਿਉਂਕਿ ਇਹ ਫਿਰੋਜ਼ਪੁਰ ਵਾਸੀਆਂ ਦੀ ਸਾਰਿਆਂ ਦੀ ਅਪੀਲ ਹੈਗੀ। ਸਾਰੇ ਚਾਹੁੰਦੇ ਆ ਵੀ ਇੱਥੇ ਲੋਕਾਂ ਨੂੰ ਘਰ ਬੈਠੇ ਵਧੀਆ ਸਿਹਤ ਸੁਵਿਧਾ ਮਿਲੇ ਤੇ ਸਾਨੂੰ ਬਾਹਰ ਨਾ ਜਾਣਾ ਪਵੇ।
ਬਿਲਕੁਲ ਜੀ, ਇਹਦਾ ਇਹੋ ਹੀ ਸ਼ਰਮਾ ਜੀ ਨਾਲ ਗੱਲ ਕੀਤੀ ਹੈ, ਉਹਨਾਂ ਦਾ ਇਹੋ ਹੀ ਕਹਿਣਾ ਲੈ ਵੀ ਜਿਹੜਾ ਪੀਜੀਆਈ ਸੈਂਟਰ ਬਣ ਰਿਹਾ, ਇਹ ਲੋਕਾਂ ਵਾਸਤੇ ਹੀ ਬਣ ਰਿਹਾ, ਕਿਸੇ ਤਰ੍ਹਾਂ ਦੀ ਇੱਥੇ ਹੁੱਲੜਬਾਜ਼ੀ ਨਾ ਹੋਵੇ। ਪ੍ਰਸ਼ਾਸਨ ਅੱਗੇ ਇਹੋ ਬੇਨਤੀ ਹੈ ਲੈ ਵੀ ਇਹ ਲੋਕਾਂ ਵਾਸਤੇ ਵਧੀਆ ਤਰੀਕੇ ਨਾਲ। ਇਹ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਵੀ ਹੈ। ਕੱਲ੍ਹ ਜਿਹੜਾ 25 ਤਰੀਕ ਨੂੰ ਜਿਹੜਾ ਇਹਦਾ ਉਦਘਾਟਨ, ਜਿਹੜਾ ਉਹਦਾ ਨੀਂਹ ਪੱਥਰ ਰੱਖਿਆ ਜਾਏਗਾ। ਫਿਰੋਜ਼ਪੁਰ ਤੋਂ ਬੋਬੀ ਖੁਰਾਣਾ, ਫਾਸਟ ਨਿਊਜ਼।